ਮੁੰਡਾ ਵਿਆਹ ਦੇ ਸ਼ਗਨ ਵੇਲੇ ਕਰਨ ਲੱਗਿਆ ਆਹ ਕਰਤੂਤ, ਪੰਡਤ ਕਹਿੰਦਾ ਇਹ ਗੁੱਡਾ ਗੁੱਡੀ ਦਾ ਵਿਆਹ ਨਹੀਂ, ਮਰਿਆਦਾ ਵਿੱਚ ਰਹਿ ਕੇ ਸ਼ਗਨ ਕਰ। ਦੋਸਤੋ, ਅਕਸਰ ਹੀ ਵਿਆਹ ਵਾਲੇ ਦਿਨ ਮੁੰਡਾ ਕੁੜੀ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਮੁੰਡਾ ਕੁੜੀ ਦਾ ਵਿਆਹ ਹੋ ਰਿਹਾ ਹੈ, ਦਰਅਸਲ ਇਹ ਮੁੰਡਾ ਕੁੜੀ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸੀ, ਜਿਸ ਕਰਕੇ ਇਹ ਦੋਵੇਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਪਰ ਪੰਡਤ ਜੀ ਜਦੋਂ ਵੀ ਮੁੰਡੇ ਨੂੰ ਕੋਈ ਸ਼ਗਨ ਕਰਨ ਲਈ ਕਹਿੰਦੇ ਸੀ ਤਾਂ ਮੁੰਡਾ ਹਰ ਇੱਕ ਸ਼ਗਨ ਕਰਨ ਤੋਂ ਪਹਿਲਾਂ ਟੱਪਣ ਲੱਗ ਜਾਂਦਾ ਸੀ ਅਤੇ ਮਜ਼ਾਕ ਕਰਨ ਲੱਗ ਜਾਂਦਾ ਸੀ, ਜਿਸ ਨੂੰ ਦੇਖ ਕੇ ਕੁੜੀ ਵੀ ਬਹੁਤ ਹੱਸ ਰਹੀ ਸੀ। ਪਰ ਜਦੋਂ ਮੰਗਲ ਸੂਤਰ ਪਾਉਣ ਦਾ ਸ਼ਗਨ ਕਰਨ ਦੀ ਵਾਰੀ ਆਈ ਤਾਂ ਮੁੰਡਾ ਵੱਖਰੀਆਂ ਹੀ ਹਰਕਤਾਂ ਕਰਨ ਲੱਗ ਜਾਂਦਾ ਏ ਅਤੇ ਉੱਠ ਕੇ ਨੱਚਣ ਲੱਗ ਜਾਂਦਾ ਏ, ਜਿਸ ਨੂੰ ਦੇਖ ਕੇ ਪੰਡਤ ਜੀ ਕਹਿੰਦੇ ਨੇ ਕਿ ਕਿਉਂ ਰਸਮਾਂ ਦਾ ਮਜ਼ਾਕ ਬਣਾ ਰਿਹਾ ਏ, ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਲ ਨਹੀਂ, ਇਹ ਦੋ ਪਰਿਵਾਰਾਂ ਦਾ ਮੇਲ ਹੁੰਦਾ ਹੈ, ਜਿਸ ਵਿੱਚ ਸਾਰੀਆਂ ਰਸਮਾਂ ਰੀਤੀ ਰਿਵਾਜਾਂ ਤੇ ਮਰਿਆਦਾ ਵਿੱਚ ਰਹਿ ਕੇ ਕਰਨੀਆਂ ਚਾਹੀਦੀਆਂ ਨੇ। ਜਿਸ ਤੋਂ ਬਾਅਦ ਮੁੰਡੇ ਦੇ ਮਾਪਿਓ ਮੁੰਡੇ ਨੂੰ ਕਹਿੰਦੇ ਨੇ ਕਿ ਟਿਕ ਕੇ ਰਸਮਾਂ ਕਰ ਲਾ ਅਤੇ ਫੇਰ ਜਾ ਕੇ ਮੁੰਡਾ ਥੋੜਾ ਜਿਹਾ ਟਿਕਦਾ ਹੈ ਅਤੇ ਵਿਆਹ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਸੋ ਤੁਹਾਡੇ ਇਸ ਮੁੰਡੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।